ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਲਾਲਚੀ ਬੰਦਾ ਹੁੰਦਾ ਉਹ ਹਲਕੇ ਕੁੱਤੇ ਦੀ ਤਰ੍ਹਾਂ ਹੁੰਦਾ ਹੈ। ਜਿਵੇਂ ਹਲਕਾਇਆ ਕੁੱਤਾ ਹਰ ਕਿਸੇ ਨੂੰ ਵੱਢ ਦਿੰਦਾ, ਉਹ ਆਪਣਾ ਪਰਾਇਆ ਨਹੀਂ ਦੇਖਦਾ, ਉਹ ਹਰ ਕਿਸੇ ਨੂੰ ਵੱਢ ਦਿੰਦਾ। ਇਸ ਤਰ੍ਹਾਂ ਹੀ ਜਿਹੜਾ ਬੰਦਾ ਹਲਕਾ ਜਾਂਦਾ, ਜਦੋਂ ਲਾਲਚੀ ਜਿਹੜਾ ਬੰਦਾ ਹੁੰਦਾ ਕੁੱਤੇ ਦੀ ਤਰ੍ਹਾਂ, ਜਦੋਂ ਉਹਨੂੰ ਹਲਕ ਹੋ ਜਾਂਦਾ, ਫਿਰ ਉਹ ਕਿਸੇ ਨੂੰ ਨਹੀਂ ਬਖਸ਼ਦਾ। ਜੋ ਵੀ ਅੱਗੇ ਉਹਦੇ ਆਏ ਉਸ ਨੂੰ ਉਹ ਵੱਢ ਦਿੰਦਾ। ਉਹਨੇ ਚੱਕ ਵੱਢਣਾ ਹੀ ਹੁੰਦਾ, ਇਹ ਉਹਦਾ ਸੁਭਾਅ ਬਣ ਜਾਂਦਾ। ਜਦੋਂ ਦਾ ਭਗਵੰਤ ਸਿੰਘ ਮਾਨ ਨੂੰ ਤਲਬ ਕੀਤਾ ਜਥੇਦਾਰ ਨੇ, ਉਦੋਂ ਤੋਂ ਹੀ ਬਹੁਤ ਇਹ ਰੌਲਾ ਪੈ ਰਿਹਾ ਕਿ ਜਿਹੜਾ ਭਗਵੰਤ ਸਿੰਘ ਮਾਨ ਹੈ ਉਸਨੇ ਅਕਾਲ ਤਖਤ ਦੇ ਨਾਲ ਮੱਥਾ ਲਾਇਆ। ਜਿੰਨੇ ਵੀ ਸ਼੍ਰੋਮਣੀ ਕਮੇਟੀ ਦੇ ਰਾਗੀ ਪ੍ਰਚਾਰਕ ਨੇ, ਢਾਡੀ ਨੇ, ਇਹਨਾਂ ਸਾਰਿਆਂ ਦਾ ਜ਼ੋਰ ਲੱਗਿਆ ਉਸ ਦਿਨ ਤੋਂ ਹੀ, ਜਾਂ ਜਿਹੜੇ ਦੂਜੇ ਹੋਰ ਵੀ ਨੇ ਰਾਗੀ ਢਾਡੀ, ਇਹ ਸੰਘ ਪਾੜ ਪਾੜ ਕੇ ਉੱਚੀ ਉੱਚੀ ਆਵਾਜ਼ ਨਾਲ ਹਰ ਸਟੇਜ ਤੇ ਕਹਿ ਰਹੇ ਨੇ ਕਿ ਭਗਵੰਤ ਮਾਨ ਨੇ ਅਕਾਲ ਤਖਤ ਨਾਲ ਮੱਥਾ ਲਾਇਆ, ਜਿਹਨੇ ਅਕਾਲ ਤਖਤ ਨਾਲ ਮੱਥਾ ਲਾਇਆ ਉਹਨੂੰ ਅਸੀਂ ਐਸਾ ਮਜ਼ਾ ਚਖਾਵਾਂਗੇ। ਇੰਨਾ ਸੰਘ ਪਾੜਦੇ ਨੇ ਉਹ, ਇੰਨਾ ਇਹ ਸੰਘ ਪਾੜਦੇ ਨੇ ਨਾ, ਕਹਿੰਦੇ ਅਕਾਲ ਤਖਤ ਨਾਲ ਮੱਥਾ ਲਾਇਆ। ਉਹ ਕੰਬਖਤੋ, ਅਕਾਲ ਤਖਤ ਨਾਲ ਮੱਥਾ ਨਹੀਂ ਲਾਇਆ, ਉੱਥੇ ਜਿਹੜਾ ਭ੍ਰਸ਼ਟਾਚਾਰ ਹੈ ਉਹਦੇ ਨਾਲ ਮੱਥਾ ਲਾਇਆ ਉਹਨੇ। ਤੁਸੀਂ ਅਕਾਲ ਤਖਤ ਨੂੰ ਵਰਤਦੇ ਹੋ, ਇਹ ਕਿਉਂ ਨਹੀਂ ਕਹਿੰਦੇ ਕਿ ਜੋ ਉੱਥੇ ਭ੍ਰਸ਼ਟਾਚਾਰ ਹੋ ਰਿਹਾ ਸੀ ਉਸ ਨਾਲ ਭਗਵੰਤ ਸਾਹਿਬ ਨੇ ਉਹਨੂੰ ਸਾਫ਼ ਕਰਨ ਵਾਸਤੇ ਭਗਵੰਤ ਸਿੰਘ ਮਾਨ ਨੇ ਇਹ ਕਦਮ ਚੁੱਕਿਆ? ਪਰ ਨਹੀਂ, ਕਿਉਂਕਿ ਇਹਨਾਂ ਨੇ ਤਾਂ ਜੇ ਇੰਨੇ ਜੋਗੇ ਇਹ ਹੁੰਦੇ, ਭਾਈ ਬਲਦੇਵ ਸਿੰਘ ਵਡਾਲਾ ਨੂੰ ਪੰਜ ਸਾਲ ਹੋ ਗਏ ਨੇ ਉੱਥੇ ਧਰਨਾ ਲਾਇਆਂ ਨੂੰ, ਪਰ ਕਿਸੇ ਰਾਗੀ ਢਾਡੀ ਨੇ ਅੱਜ ਤੱਕ ਗੱਲ ਨਹੀਂ ਕੀਤੀ। ਜੇ ਇਹ ਚਾਹੁੰਦੇ ਤਾਂ ਜਿਹੜੇ ਅੱਜ ਮਸਲੇ ਉੱਠਦੇ ਪਏ ਨੇ ਇਹ ਪਹਿਲਾਂ ਉੱਠ ਸਕਦੇ ਸੀ, ਕਿਉਂਕਿ ਇਹਨਾਂ ਦੀ ਜ਼ਬਾਨ ਕਦੀ ਨਹੀਂ ਖੁੱਲ੍ਹੀ। ਇਹਨਾਂ ਜੋ ਵੀ ਉੱਥੇ ਭ੍ਰਸ਼ਟਾਚਾਰ ਹੁੰਦਾ ਰਿਹਾ, ਭਾਵੇਂ ਉਹ ਕਿਸੇ ਵੀ ਹੋਏ ਤਰ੍ਹਾਂ ਹੋਏ, ਇਹ ਉਸ ਨੂੰ ਦਬਾਉਂਦੇ ਰਹੇ ਨੇ। ਇਹਨਾਂ ਨੇ ਲੋਕਾਂ ਤੱਕ ਆਵਾਜ਼ ਇਹ ਪਹੁੰਚਾਈ ਨਹੀਂ। ਜੇਕਰ ਇਹ ਲੋਕਾਂ ਤੱਕ ਵਜਾ ਆਵਾਜ਼ ਪਹੁੰਚਾਉਂਦੇ, ਇਹ ਪਹਿਲਾਂ ਆਵਾਜ਼ ਉਠਾਉਂਦੇ ਤੇ ਅੱਜ ਇੰਨੀ ਨੌਬਤ ਆਉਂਦੀ ਨਾ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਜਿਹੜਾ ਮਾਮਲਾ ਉਹ ਵੀ ਇਹਨਾਂ ਹੁਣ ਤੱਕ ਦਬਾਈ ਰੱਖਿਆ ਕਿ ਜਿੰਨੇ ਉੱਥੇ ਵਰਕਰ ਕੰਮ ਕਰਦੇ ਨੇ ਸ਼੍ਰੋਮਣੀ ਕਮੇਟੀ, ਉਹਨਾਂ ਨੂੰ ਕੋਈ ਪਤਾ ਨਹੀਂ ਉੱਥੇ ਕੀ ਹੁੰਦਾ। ਔਰ ਜਿਹੜੇ ਰਾਗੀ ਪ੍ਰਚਾਰਕ ਨੇ ਉੱਥੇ, ਢਾਡੀ ਨੇ, ਕਵੀਸ਼ਰ ਨੇ, ਇਹਨਾਂ ਨੂੰ ਕੋਈ ਪਤਾ ਨਹੀਂ ਉੱਥੇ ਕੀ ਹੁੰਦਾ। ਇਹਨਾਂ ਨੂੰ ਸਾਰਾ ਹੀ ਪਤਾ, ਪਰ ਇਹ ਹਰਾਮਖੋਰ ਨੇ, ਇਹਨਾਂ ਅੱਜ ਤੱਕ ਇਹਨਾਂ ਨਾਂ ਨਹੀਂ ਲਿਆ। ਤੇ ਜੇਕਰ ਕੋਈ ਨਾਂ ਲੈਂਦਾ ਤੇ ਉਹਨੂੰ ਇਹ ਕਹਿੰਦੇ ਨੇ ਕਿ ਸਰਕਾਰ ਆਪਣਾ ਕੰਮ ਕਰੇ। ਜੇ ਤੁਸੀਂ ਇੰਨਾ ਕੰਮ ਕਰਨ ਜੋਗਾ ਹੁੰਦੇ ਤਾਂ ਫਿਰ ਸਰਕਾਰ ਨੂੰ ਕੀ ਲੋੜ ਸੀ ਦਖਲਅੰਦਾਜ਼ੀ ਕਰਨ ਦੀ? ਤੁਸੀਂ ਜਿਹੜਾ ਉੱਥੇ ਸੀ ਭ੍ਰਿਸ਼ਟਾਚਾਰ ਜੋ ਵੀ ਹੋਇਆ, ਤੁਸੀਂ ਉਹਨੂੰ ਛੁਪਾਉਂਦੇ ਰਹੇ ਹੋ ਹੁਣ ਤੱਕ, ਤੇ ਹੁਣ ਭਗਵੰਤ ਸਿੰਘ ਮਾਨ ਉਸ ਨੂੰ ਉਜਾਗਰ ਕਰ ਰਿਹਾ, ਲੋਕਾਂ ਦੇ ਸਾਹਮਣੇ ਲੈ ਕੇ ਆ ਰਿਹਾ ਜੋ ਜੋ ਉੱਥੇ ਹੋ ਰਿਹਾ। ਇਸ ਲਈ ਤਾਂ ਹੁਣ ਤੁਹਾਨੂੰ ਇਹ ਸਾਰਿਆਂ ਦਾ ਜ਼ੋਰ ਲੱਗਿਆ ਕਿ ਭਗਵੰਤ ਸਿੰਘ ਮਾਨ ਨੇ, ਤੁਸੀਂ ਕਹਿੰਦੇ ਹੋ ਅਕਾਲ ਤਖਤ ਨਾਲ ਮੱਥਾ ਲਾਇਆ, ਅਕਾਲ ਤਖਤ ਨਾਲ ਮੱਥਾ ਨਹੀਂ ਲਾਇਆ, ਇਹ ਉੱਥੇ ਦੇ ਭ੍ਰਿਸ਼ਟਾਚਾਰ ਨਾਲ ਮੱਥਾ ਲਾਇਆ। ਪਰ ਤੁਸੀਂ ਲੋਕਾਂ ਦੇ ਵਿੱਚ ਗਲਤ ਪ੍ਰਚਾਰ ਕਰਕੇ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਹੋ। ਜੇ ਤੁਸੀਂ ਚਾਹੁੰਦੇ ਤਾਂ ਇਹ ਮਸਲਾ ਪਹਿਲਾਂ ਵੀ ਉੱਠ ਸਕਦਾ ਸੀ, ਪਰ ਨਹੀਂ, ਤੁਹਾਡੇ ਅੰਦਰ ਜੋ ਹੇਰਾਫੇਰੀ ਹੈ ਨਾ, ਜਿਹੜੀ ਤੁਹਾਡੇ ਅੰਦਰ ਹੇਰਾਫੇਰੀ ਹੈ, ਉਸ ਨੇ ਹੁਣ ਤੱਕ ਸਾਰਾ ਕੁਛ ਪਰਦਾ ਪਾ ਕੇ ਰੱਖਿਆ। ਪਰ ਹੁਣ ਵਕਤ ਆ ਗਿਆ ਕਿ ਹੁਣ ਭਗਵੰਤ ਸਿੰਘ ਮਾਨ ਨੂੰ ਐਕਸ਼ਨ ਲੈਣਾ ਪਿਆ, ਤੇ ਬਿਲਕੁਲ ਉਹ ਠੀਕ ਕਰ ਰਿਹਾ ਜੋ ਪਾਵਨ ਸਰੂਪਾਂ ਵਾਸਤੇ ਉਸਨੇ ਕਿਹਾ ਕਿ ਇਹ ਪਾਵਨ ਸਰੂਪ ਕਿੱਥੇ ਗਏ ਨੇ, ਕਿਉਂਕਿ ਸਤਿੰਦਰ ਕੋਹਲੀ ਗ੍ਰਿਫਤਾਰ ਵੀ ਕੀਤਾ ਗਿਆ ਇਸੇ ਕੇਸ ਦੇ ਵਿੱਚ, ਤੇ ਹੌਲੀ ਹੌਲੀ ਸਾਰਾ ਕੁਝ ਪਤਾ ਲੱਗ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।